ਬੋਲ ਸੱਚੇ ਦਰਬਾਰ ਕੀ ਜੈ। Goga madi Lakhewal ਚੰਨੋ ਦਰਬਾਰ 'ਚ ਲੰਗਰ ਹਾਲ ਦਾ ਜੋ ਲੈਂਟਰ ਦੀ ਤਿਆਰੀ ਹੋ ਰਹੀ ਆ, ਸੰਗਤਾਂ ਦੇ ਸੰਯੋਗ ਨਾਲ ਮੇਰੇ ਦਾਤਾ ਦੇ ਦਰਬਾਰ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ ਤੇ ਸੰਗਤ ਦਿਨੇ ਆ ਰਹੀ ਆ, ਰਾਤ ਨੂੰ ਆ ਰਹੀ ਆ। ਤੇ ਹਾਲ ਦੀ ਉਸਾਰੀ ਦਾ ਕੰਮ, ਕਿਉਂਕਿ ਦਾਤਾ ਜੀ ਦੀ ਕਿਰਪਾ ਨਾਲ ਇਹ ਹਾਲ ਦਾ ਕੰਮ ਸ਼ੁਰੂ ਹੋਇਆ ਤੇ ਇੱਧਰ ਬਾਬਾ ਜੀ ਦੀ ਕਿਰਪਾ ਨਾਲ ਕਮਰੇ ਪੈ ਰਹੇ ਨੇ। ਕਮਰੇ ਜੋ ਵੀ ਯਾਤਰੀ ਕੋਈ ਕਿਸੇ ਵੀ ਧਰਮ ਸਥਾਨ ਨੂੰ ਯਾਤਰਾ ਕਰਨ ਜਾ ਰਹੇ ਨੇ, ਉਰੇ ਰਹਿ ਪੈ ਸਕਦੇ ਨੇ। ਇਹ ਕਮਰੇ ਬਾਬਾ ਜੀ ਦੇ ਹਾਲ, ਲੰਗਰ ਹਾਲ ਚੌਵੀ ਘੰਟੇ ਗੁੱਗਾ ਜ਼ਾਹਰ ਪੀਰ ਦਾ ਉਰੇ ਲੰਗਰ ਚੱਲਦਾ ਰਹਿੰਦਾ ਸੰਗਤ ਦੇ ਸਹਿਯੋਗ ਨਾਲ। ਤੇ ਮੇਰਾ ਦਾਤਾ ਸਰਕਾਰ ਜੋ ਵੀ ਸੰਗਤ ਤਨ ਮਨ ਧਨ ਦੀ ਸੇਵਾ ਕਰ ਰਹੀ ਹੈ, ਮੇਰਾ ਗੁੱਗਾ ਜ਼ਾਹਰ ਪੀਰ ਉਹਨਾਂ ਦੀ ਮਨੋਕਾਮਨਾ ਪੂਰੀ ਕਰੇ। ਬੋਲ ਸੱਚੇ ਦਰਬਾਰ ਕੀ ਜੈ।